ਦੋਸਤੋ, ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤਲਵੰਡੀ ਸਾਬੋ ਤੋਂ। ਤਲਵੰਡੀ ਸਾਬੋ ਤੋਂ ਇੱਕ ਬੱਸ ਜੋ ਬਠਿੰਡੇ ਨੂੰ ਜਾ ਰਹੀ ਸੀ, ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਹਦੇ ਕਾਰਨ ਕਾਫੀ ਨੁਕਸਾਨ ਹੋਇਆ ਹੈ। ਇਹ ਬੱਸ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ। ਬੱਸ ਰਸਤੇ ਦੇ ਵਿੱਚ ਜੀਵਨ ਸਿੰਘ ਵਾਲਾ ਇੱਕ ਡਰੇਨ ਪੈਂਦੀ ਹੈ, ਨਾਲੇ ਦੇ ਵਿੱਚ ਡੱਗ ਡਿੱਗ ਚੁੱਕੀ ਹੈ। ਬੱਸ ਨਾਲੇ ਦੇ ਵਿੱਚ ਡਿੱਗ ਚੁੱਕੀ ਹੈ, ਜਿਹਦੇ ਕਾਰਨ ਕਾਫੀ ਸਵਾਰੀਆਂ ਨੂੰ ਆਪਣੇ ਜਿਹੜਾ ਜ਼ਿੰਦਗੀ ਤੋਂ ਹੱਥ ਧੋਣੇ ਪਏ ਨੇ। ਬਹੁਤ ਸਾਰਾ ਨੁਕਸਾਨ ਹੋਇਆ ਹੈ ਔਰ ਬੱਸ ਨੂੰ ਕੱਢਣ ਦੇ ਯਤਨ ਕੀਤੇ ਜਾ ਰਹੇ ਨੇ। ਪ੍ਰਸ਼ਾਸਨ ਵੀ ਮੌਕੇ 'ਤੇ ਪਹੁੰਚ ਚੁੱਕਿਆ ਹੈ ਔਰ ਇਲਾਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਲੋਕਾਂ ਨੂੰ ਬਚਾਉਣ ਦੇ ਯਤਨ ਕੀਤੇ ਨੇ, ਪਰ ਬਹੁਤ ਸਾਰੀਆਂ ਸਵਾਰੀਆਂ ਨੂੰ ਜਿਹੜਾ ਆਪਣੀ ਜੀਵਨ ਤੋਂ ਹੱਥ ਧੋਣੇ ਪਏ ਨੇ ਇਸ ਹਾਦਸੇ ਦੇ ਵਿੱਚ। ਹਾਦਸੇ ਦੇ ਕੀ ਕਾਰਨ ਸੀ, ਇਹ ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਕੁਝ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਹੈ ਕਿ ਜੋ ਡਰੇਨ ਸੀ, ਡਰੇਨ ਦੇ ਆਲੇ ਦੁਆਲੇ ਜੋ ਰੇਲਿੰਗ ਹੁੰਦੀ ਹੈ, ਉਹ ਵੀ ਨਹੀਂ ਸੀ, ਨਾ ਮਾਤਰ ਸੀ। ਜੇਕਰ ਹੈ ਸੀ ਤਾਂ ਨਾ ਮਾਤਰ ਸੀ ਔਰ ਜਿਹੜਾ ਹੈ ਜਿਹਦੇ ਕਾਰਨ ਹਾਦਸਾ ਵਾਪਰਿਆ। ਬਹੁਤ ਸਾਰੀਆਂ ਸਵਾਰੀਆਂ ਨੂੰ ਆਪਣੇ ਇਸ ਹਾਦਸੇ ਦੇ ਵਿੱਚ ਆਪਣੇ ਜੀਵਨ ਤੋਂ ਹੱਥ ਧੋਣੇ ਪਏ ਨੇ ਔਰ ਬਹੁਤ ਸਾਰੀਆਂ ਸਵਾਰੀਆਂ ਨੇੜਲੇ ਸਿਵਲ ਹਸਪੀਟਲਾਂ ਦੇ ਵਿੱਚ, ਤਲਵੰਡੀ ਸਾਬੋ ਦੇ ਵਿੱਚ ਔਰ ਬਠਿੰਡਾ ਦੇ ਵਿੱਚ ਜੇਰੇ ਇਲਾਜ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਇਸ।